ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਤੁਹਾਨੂੰ ਚਾਦਰ Bedsheet ਦੇ ਚਾਦਰ ਦੇ Elastic ਲਾਣੀ ਦੱਸਾਂਗੇ ਵੀ ਆਪਾਂ ਘਰ ਦੇ ਵਿੱਚ ਆਪਾਂ ਕਿਵੇਂ ਲਗਾ ਸਕਦੇ ਹਾਂ ਆਸਾਨ ਤਰੀਕੇ ਦੇ ਨਾਲ। ਤੇ ਉਹ ਤੁਹਾਨੂੰ ਦੱਸ ਰਹੇ ਹਾਂ ਵੀ ਪਹਿਲੇ ਆਪਾਂ ਕੀ ਕਰਨਾ ਹੈ। ਪਹਿਲਾਂ ਆਪਾਂ ਬੈੱਡ ਦਾ ਗੱਦਾ ਲੰਬਾਈ ਤੇ ਚੌੜਾਈ ਆਪਾਂ ਦੇਖਣੀ ਹੈ। ਆਪਾਂ ਕੀ ਕਰਨਾ, ਬੈੱਡ ਦੀ ਲੰਬਾਈ ਇਸ ਤਰ੍ਹਾਂ ਇੰਚੀ ਟੇਪ ਦੇ ਨਾਲ ਇਹ ਨੁੱਕਰ ਦੇ ਤੱਕ ਆਪਾਂ ਨਾਪ ਲੈਣਾ ਤੇ ਆਪਾਂ ਦੂਜੀ ਸਾਈਡ ਵੀ ਇਸ ਤਰ੍ਹਾਂ ਹੀ ਨਾਪ ਲੈਣਾ ਕਿੰਨਾ ਮਤਲਬ ਹੈ ਲੰਬਾਈ ਚੌੜਾਈ ਕਿੰਨੀ ਆਪਣੀ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਸਾਡੇ Bedsheet ਦੀ ਆਪਾਂ ਲੰਬਾਈ ਚੌੜਾਈ ਦੇਖ ਲਈ ਕਿੰਨੀ ਆਂਦੀ ਹੈ। ਆਪਾਂ ਇਹਨਾਂ ਖੂੰਜਿਆਂ ਤੋਂ ਲੰਬਾਈ ਤੇ ਚੌੜਾਈ ਤੇ ਖੂੰਜਿਆਂ ਤੋਂ ਹੀ ਨਿਸ਼ਾਨ ਲਗਾਵਾਂਗੇ। ਸਾਢੇ ਛੇ ਇੰਚ, ਸਾਢੇ ਛੇ ਇੰਚ ਚੌੜਾਈ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ ਤੇ ਆਪਾਂ ਇੱਕ ਚੌਰਸ ਡੱਬਾ ਬਣ ਜਾਊਗਾ। ਇਸ ਤਰ੍ਹਾਂ ਚਾਰੇ ਚਾਰੇ ਖੂੰਜਿਆਂ ਤੋਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹ ਖੂੰਜਿਆਂ ਤੋਂ ਲੈ ਕੇ ਇਹੀ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਕੇ ਮਸ਼ੀਨ ਦੇ ਨਾਲ ਆਪਾਂ ਇਸ ਤਰ੍ਹਾਂ ਇੱਥੋਂ ਸੀਣ ਲਗਾ ਦਾਂਗੇ। ਆਪਾਂ ਇਸ ਤਰ੍ਹਾਂ ਖੂੰਜਾ ਇਸ ਤਰ੍ਹਾਂ ਕਰ ਲੈਣਾ। ਆਹ ਦੇਖੋ, ਇਸ ਤਰ੍ਹਾਂ ਨਿਸ਼ਾਨ ਜਿਹੜੇ ਦੋਨੇ ਚੌੜਾਈ ਤੇ ਲੰਬਾਈ ਤੇ ਲਾਇਆ ਆਪਾਂ, ਇਹ ਆਪਾਂ ਹੁਣ ਇਸ ਤਰ੍ਹਾਂ ਰੱਖ ਕੇ ਮਸ਼ੀਨ ਦੇ ਨਾਲ ਸੀਣ ਲਗਾ ਦਾਂਗੇ। ਸਾਰੇ ਖੂੰਜੇ ਚਾਦਰ ਦੇ ਇਸ ਤਰ੍ਹਾਂ ਆਪਾਂ ਸਾਢੇ ਛੇ ਛੇ ਇੰਚ ਬਣਾ ਕੇ ਡੱਬਾ ਇਸ ਤਰ੍ਹਾਂ ਤਰਕੋਣੀ ਸੀਣ ਲਗਾ ਲਾਂਗੇ ਮਸ਼ੀਨ ਦੇ ਨਾਲ। ਇਸ ਤਰ੍ਹਾਂ ਆਪਾਂ ਚਾਰੇ ਖੂੰਜਿਆਂ ਤੋਂ ਸੀਣ ਲਗਾ ਲਈ। ਆਹ ਦੇਖੋ, ਚਾਰੇ ਖੂੰਜੇ ਆਪਾਂ ਲਾ ਲਏ। ਆਪਾਂ ਇਹਨਾਂ ਖੂੰਜਿਆਂ ਨੂੰ ਕੱਟ ਵੀ ਸਕਦੇ ਹਾਂ, ਕੈਂਚੀ ਦੇ ਨਾਲ ਆਪਾਂ ਇੱਥੋਂ ਕੱਟ ਸਕਦੇ ਹਾਂ। ਅਗਰ ਨਹੀਂ ਕੱਟਣਾ ਚਾਹੁੰਦੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਹੁਣ ਆਪਾਂ Elastic ਲਾਵਾਂਗੇ। ਇਹ ਖੂੰਜੇ ਆਪਾਂ ਕੱਟ ਵੀ ਸਕਦੇ ਹਾਂ, ਅਗਰ ਨਹੀਂ ਕੱਟੇ ਤਾਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਨਾਲ ਹੀ ਲਾ ਕੇ ਫੋਲਡ ਕਰਕੇ ਇਹਦੇ ਉੱਪਰ ਹੁਣ Elastic ਲਾਵਾਂਗੇ। ਆਪਾਂ ਇਹ Elastic ਲੈ ਲਈ ਤੇ ਆਹ Elastic ਦੇ ਅੱਧ ਦੇ ਵਿੱਚ ਆਪਾਂ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ ਕਰਕੇ। ਆਹ ਨਿਸ਼ਾਨ ਲਗਾ ਲਿਆ। ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਜਿਹੜੀ ਇਹ ਸੀਣ ਲਗਾਈ ਹੈ ਨਾ, ਇੱਥੋਂ ਬੰਦ ਕੀਤੇ ਖੂੰਜੇ, ਆਪਾਂ ਇੱਥੋਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਆਹ ਨੁੱਕਰ ਨੂੰ ਆਪਾਂ ਇਹ Elastic ਆਹ ਨਿਸ਼ਾਨ ਤੇ ਰੱਖਾਂਗੇ, ਆਹ ਸੀਣ ਦੇ ਉੱਤੇ ਰੱਖਾਂਗੇ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਜੋੜ ਦਾਂਗੇ। ਇਸ ਤਰ੍ਹਾਂ ਆਪਾਂ ਆਹ ਦੇਖੋ ਖੂੰਜਾ ਬਣ ਚੁੱਕਿਆ। ਇਸ ਤਰ੍ਹਾਂ ਆਪਾਂ ਦੇਖੋ ਇੱਕ ਖੂੰਜੇ ਤੋਂ ਲਗਾ ਲਈ Elastic। ਇਸ ਤਰ੍ਹਾਂ ਆਪਾਂ ਚਾਰੇ ਖੂੰਜਿਆਂ ਤੋਂ ਆਹ ਦੇਖੋ ਆਪਾਂ ਚਾਰੇ ਖੂੰਜਿਆਂ ਤੋਂ ਇਸ ਤਰ੍ਹਾਂ ਲੈ ਲਗਾ ਲਈ Elastic। ਆਪਾਂ ਪੂਰੇ ਦੂ ਚਾਦਰ ਤੋਂ ਨਹੀਂ ਲਗਾਈ, ਆਪਾਂ ਖੂੰਜਿਆਂ ਖੂੰਜਿਆਂ ਤੋਂ ਲਗਾਈ ਹੈ। ਤੇ ਆਪਾਂ ਤੁਹਾਨੂੰ ਪਾ ਕੇ ਵੀ ਦੱਸਦੇ ਹਾਂ ਇੱਕ ਵਾਰ, ਬੈੱਡ ਤੇ ਵੀ ਤੁਹਾਨੂੰ ਦੱਸ ਦਿੰਦੇ ਪਾ ਕੇ ਆਪਾਂ। ਆਹ ਦੇਖੋ Elastic ਪਾਈ ਆਪਾਂ ਖੂੰਜਿਆਂ ਤੋਂ ਤੇ ਦੇਖੋ ਚਾਦਰ ਕਿੰਨੀ ਵਧੀਆ। ਆਪਾਂ ਇਸ ਤਰ੍ਹਾਂ ਗੱਦੇ ਦੇ ਵਿੱਚ ਪਾ ਕੇ ਇਹਨੂੰ ਇਸ ਤਰ੍ਹਾਂ ਵਿੱਚ ਪਾ ਦੇਣਾ ਤੇ ਦੇਖੋ ਕਿੰਨੀ ਫਿੱਟ ਆਈ ਹੈ ਤੇ ਕੋਈ ਵਲ ਨਹੀਂ ਪਿਆ।
ਬਿਲਕੁਲ ਆ ਦੇਖੋ ਕਿੰਨੀ ਵਧੀਆ ਵਿਛੀ ਤੇ ਕੋਈ ਬਲ ਨਹੀਂ ਪਿਆ ਤੇ ਚਾਦਰ ਹੁਣ ਹਿੱਲੂਗੀ ਨਹੀਂ, ਚਾਹੇ ਖਿੱਚੀ ਜਾਓ ਇਹਨੂੰ, ਚਾਹੇ ਜੋ ਮਰਜ਼ੀ ਕਰੋ, ਜਿਵੇਂ ਮਰਜ਼ੀ ਉੱਤੇ ਬੈਠੋ, ਤੇ ਬਿਲਕੁਲ ਐਨ ਫਿੱਟ ਹੋ ਗਈ। ਤੇ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਬੜੀ ਆਸਾਨੀ ਨਾਲ ਪਾ ਸਕਦੇ, ਖੂੰਜਿਆਂ ਤੋਂ ਹੀ ਪਾ ਲਓ ਤੇ ਬੜੇ ਆਸਾਨੀ ਨਾਲ ਹੀ ਪੈ ਜਾਂਦੀ ਆਪ ਇਲਾਸਟਿਕ ਲਿਆ ਕੇ, ਤੇ ਭਾਵੇਂ ਸੂਈ ਦੇ ਨਾਲ ਵੀ ਤੁਸੀਂ ਕਰ ਸਕਦੇ ਆ। ਅੱਜ ਦਾ ਸਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।